ਚੂਹਿਆਂ ਵਰਗੀ ਖਾਣਾ ਬਤਾਇਆ। ਲਓ ਜੀ, ਪਹੁੰਚ ਗਏ ਆਪਾਂ ਡੇਰਾ ਸਾਹਿਬ ਦੇ ਵਿੱਚ ਤੇ ਸਵਾਗਤ ਕਰਦੇ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਮੈਂ ਇਕੱਲਾ ਹੀ ਝੋਟਾ ਤੇ ਨਰਮੇ 'ਚ ਮਾਰਦਾ ਕੱਖ। ਗੁਰਪ੍ਰੀਤ ਵੀ ਗਿਆ ਬਾਹਰ ਤੇ ਤਾਇਆ ਵੀ ਗਿਆ ਬਾਹਰ ਤੇ ਮੈਂ ਸੀ ਇਕੱਲਾ ਘਰੇ। ਕੱਖ ਮਾਰ ਲਈਏ, ਮੈਂ ਕਿਹਾ ਰੋਜ਼ ਕਹਿ ਦਿੰਦੇ ਸੀਗੇ ਵੀ ਤੁਸੀਂ ਕੱਖ ਨਹੀਂ ਮਾਰਦੇ, ਹੋਰ ਕੰਮ ਬਹੁਤ ਹੋ ਜਾਂਦਾ ਸੀ, ਇਕੱਲੇ ਕੱਖ ਥੋੜ੍ਹੀ ਹੁੰਦੇ ਆ ਯਾਰ। ਅੱਜ ਥੋੜ੍ਹਾ ਜਿਹਾ ਵਿਹਲੇ ਸੀਗੇ, ਮੈਂ ਕਿਹਾ ਚੱਲ ਮਾਰ ਲੈਂਦੇ ਹਾਂ। ਜਿਨ੍ਹਾਂ ਨੂੰ ਨਹੀਂ ਪਤਾ, ਆਪਣਾ ਇੰਸਟਾਗ੍ਰਾਮ 'ਤੇ ਵੀ ਪੇਜ ਹੈਗਾ ਗਾ ਤੇ ਉਹ ਜ਼ਰੂਰ ਜਾ ਕੇ ਫੋਲੋ ਕਰ ਲਓ ਆਪਾਂ ਨੂੰ। ਰੀਲ ਦੇਖ ਕੇ ਆਓ ਤੇ ਪੂਰੀਆਂ ਘੈਂਟ ਘੈਂਟ ਰੀਲਾਂ ਪਾਉਣੇ ਆਪਾਂ ਤੇ ਬਾਬੇ ਦੀ ਮਿਹਰ ਨਾਲ ਚੱਲਣ ਲੱਗ ਗਈਆਂ ਰੀਲਾਂ, ਜਿੰਨਾ ਦਿੱਤਾ ਮਾਲਕ ਨੇ ਸੈਟਿਸਫਾਈ। ਬਸ ਇਹੀ ਗੱਲ ਕਹਿਣਾ ਚਾਹੁੰਦਾ ਗਾ। ਤੇ ਇਕੱਲਾ ਹੀ ਝੋਟਾ ਬੁਕੀ ਜਾਂਦਾ ਨਰਮੇ ਦੇ ਵਿੱਚ, ਆਹ ਦੇਖੋ। ਤਾਂ ਹਾਂਜੀ ਮਿੱਤਰੋ, ਤੇ ਆਪਾਂ ਨੂੰ ਮਿਲ ਗਿਆ ਸੇਵਾ ਦਾ ਮੌਕਾ ਤੇ ਆਪਾਂ ਕੱਖ ਦਿੱਤੇ ਛੱਡ। ਤੇ ਊਂ ਵੀ ਗਰਮੀ ਬਹੁਤ ਸੀਗੀ, ਬਾਕੀ ਤੁਸੀਂ ਸਮਝ ਹੀ ਸਕਦੇ ਹੋ। ਬਾਕੀ ਇਕੱਲੇ ਜਾਣੇ ਦਾ ਬਾਈ ਫੋਹ ਵੀ ਨਹੀਂ ਪੈਂਦਾ। ਤੇ ਦੋ ਕਿੱਲਿਆਂ ਦੀ ਲੰਬਾਈ ਤੇ ਜਾਣਾ ਸੀਗਾ, ਮੈਂ ਸਹੀ ਦੱਸਾਂ ਤਾਂ ਦੋ ਹੀ ਓੜੇ ਲਾਏ ਆ ਤੇ ਬਸ ਗਰਮੀ ਬੜੀ ਸੀ। ਉਦੋਂ ਬਾਅਦ ਚ ਮੈਨੂੰ ਆਇਆ ਜਗਜੀਤ ਦਾ ਫੋਨ, ਕਹਿੰਦਾ ਆਪਾਂ ਆਇਆ ਡੇਰੇ ਦਰਬਾਰ ਸਾਹਿਬ ਸਾਫ਼ ਕਰਦੇ ਹਾਂ, ਸਫਾਈ ਕਰਦੇ ਹਾਂ। ਮੈਂ ਕਿਹਾ ਚੱਲ ਚੱਲ ਵੜਦੇ ਹਾਂ, ਬਾਕੀ ਸੇਵਾ ਤਾਂ ਕਰ ਲਈਏ। ਊਂ ਵੀ ਘਰੇ ਚੱਲ ਬੈਠਣੇ ਹੀ ਸੀ ਜਾਂ ਕਿਤੇ ਇੱਧਰ ਉੱਧਰ ਜਾਣਾ ਸੀਗਾ, ਚੱਲ ਅੱਜ ਸੇਵਾ ਕਰਦੇ ਹਾਂ ਆਪਾਂ ਦੁਪਹਿਰੇ ਦੁਪਹਿਰੇ, ਫਿਰ ਉਦੋਂ ਬਾਅਦ ਚ ਦੇਖਦੇ ਹਾਂ। ਘਰੇ ਤਾਂ ਆਉਣਾ ਕਿਉਂਕਿ ਅੱਜ ਉਹ ਹੈ ਨਹੀਂ ਘਰੇ, ਹਰਾ ਹੋਰਾ ਵੀ ਵੱਢਣਾ ਪਊਗਾ, ਪੱਠੇ ਪੁੱਠੇ ਮੱਝਾਂ ਵਾਸਤੇ ਹੈ ਨਾ। ਤੇ ਮੈਂ ਹੁਣ ਚੱਲਦੇ ਹਾਂ ਆਪਾਂ ਡੇਰੇ ਤੇ ਦਰਬਾਰ ਸਾਹਿਬ ਦੀ ਨਾਲ ਤਾਂ ਕਰਾਂਗੇ ਸਫਾਈ ਤੇ ਨਾਲੇ ਹੋਰ ਜਿਹੜੀ ਵੀ ਸੇਵਾ ਹੋਊ ਆਪਣੇ ਹੱਕ 'ਚ ਉਹ ਕਰਾਂਗੇ ਜ਼ਰੂਰ ਆਪਾਂ। ਤੇ ਨਾਲੇ ਉਦੋਂ ਪਹਿਲਾਂ ਮੈਂ ਕੁਲਵਿੰਦਰ ਤੋਂ ਕਰਵਾ ਕੇ ਆਉਣਾ ਪੈਸੇ ਅਕਾਊਂਟ ਦੇ ਵਿੱਚ, ਉਹ ਮਾੜੇ ਮੋਟੇ ਜੀ। ਜੁੜੇ ਰਹੋ ਬਲੌਗ ਦੇ ਨਾਲ। ਪਹੁੰਚ ਗਏ ਕੁਲਵਿੰਦਰ ਜੀ ਕੋਲ ਤੇ ਆਪਾਂ ਕਰਾ ਲਈ ਹਜ਼ਾਰ ਰੁਪਈਏ ਡਨ। ਲੈ ਬਈ, ਵੀਹ ਰੁਪਏ ਪਤਾਸੇ ਲੈ ਕੇ ਮੈਂ ਡੇਰੇ ਜਾਣਾ ਮੈਂ। ਲਓ ਜੀ, ਪਹੁੰਚ ਗਏ ਆਪਾਂ ਡੇਰਾ ਸਾਹਿਬ ਦੇ ਵਿੱਚ, ਡੇਰਾ ਬਾਬਾ ਨਾਗਾ ਜੀ। ਉਹ ਸਾਹਮਣੇ ਦਰਬਾਰ ਸਾਹਿਬ ਆ ਤੇ ਦਰਬਾਰ ਸਾਹਿਬ ਆਪਾਂ ਵਿੱਚੋਂ ਸਾਫ਼ ਕਰਨਾ। ਉਹ ਲੱਗੇ ਪਏ ਸੇਵਾਦਾਰ, ਆਪਾਂ ਮੱਥਾ ਟੇਕ ਆਈਏ। ਹੈਂ ਲਓ ਜੀ, ਆਪਣੇ ਡੇਰੇ ਸੀ ਬਾਬਾ ਨਾਗਾ ਜੀ ਦੇ ਕੁੱਤੀ ਸੀਗੀ ਪਪੇਰੀਅਨ ਨਸਲ ਦੀ ਤੇ ਉਹ ਅੱਜ ਸੂਈ ਆ, ਤੇ ਬੱਚੇ ਦੇ ਦੇ ਆਪਾਂ ਜਾ ਕੇ ਤੇ ਨਾਲੇ ਪਾਉਣੇ ਆ ਪ੍ਰਸ਼ਾਦ, ਹਨਾ ਬਤਾਇਆ ਪ੍ਰਸ਼ਾਦ ਪਾਉਣੇ ਆਪਾਂ, ਦੇਖਦੇ ਆ। ਵਿਚਾਰੀ ਤੜਕੇ ਦੀ ਚੁੱਕੀ ਜਾਂਦੀ ਸੀ। ਸ਼ੇਰੂ ਬੈਠਾ ਬਹੁਤ ਸੀ ਕਤੂਰੇ।
ਦੋ ਹੀ ਆ ਓਏ, ਦੋ ਹੀ ਆ ਜੀ।
ਹੂੰ
ਹੁਣ ਤਾਇਆ ਪਾਉ ਪ੍ਰਸ਼ਾਦ ਲੈ ਤਾ
ਧਾਰੇ ਨਾ ਫਿਰ ਆ ਕੁੰਡਾ ਖੋਲ, ਕੁੰਡਾ ਖੋਲ ਕੇ ਧਰ ਦੇ।
ਵਿੱਚ ਧਰ ਦੀਏ ਹੁਣ, ਵੜਦੀ ਤਾਂ ਨਹੀਂ।
ਨਹੀਂ ਨਹੀਂ, ਕੁਝ ਨਹੀਂ ਕਰਦੀ ਕੋਈ, ਧਰ ਦੇ।
ਤੂੰ ਧਰ ਯਾਰ, ਮੈਂ ਕਹਿਣਾ ਤਾਇਆ ਆ ਮੈਨੂੰ ਫੜਾ ਦੇ, ਆ ਮੈਨੂੰ ਫੜਾ ਦੇ ਨਾ, ਮੈਂ ਤੇਰੀ ਵੀਡੀਓ ਬਣਾਉਣਾ। ਚੱਲ ਬਈ
ਚੱਲ ਹਟ ਪਿੱਛੇ, ਚੱਲ ਪਿੱਛੇ ਚੱਲ।
ਬਾਹਰ ਆਊਗਾ ਇਹ ਭੱਜ ਕੇ।
ਉਹ ਮੈਂ ਕਿਹਾ ਬਾਹਰ ਅਬੇ ਇਧਰ ਮੁੜ।
ਉਰਾ ਚੱਲ। ਭੱਜ ਗਈ ਸੀ ਬਾਹਰ, ਆਪਾਂ ਫੜ ਕੇ ਤੇ ਛਕੀ ਜਾਂਦੀ ਓਏ ਭੋਗ ਹੈ।
ਉਹ ਸਾਰੇ ਚੱਟ ਲਿਆ ਤੂੰ, ਸਾਰੇ ਚੱਟ ਲਿਆ ਹੁਣ ਤੂੰ
ਕਿਉਂ ਚਟਣਾ ਚਟਣਾ ਨਹੀਂ ਸੀਗਾ?
ਇਹ ਸਾਰਾ ਫਿਰ ਤੂੰ ਮੁੜਦੀ ਨਹੀਂ ਨਾ।
ਹੂੰ ਨਿੱਕੇ ਨਿੱਕੇ ਚੂਹਿਆਂ ਵਰਗੇ ਆ, ਚੂਹਿਆਂ ਵਰਗੇ।
ਦੀ ਹੈਗੀ।
ਠੀਕ ਆ। ਲੋ ਜੀ, ਦਲੀਆ ਵੀ ਕਰ ਦਿੱਤਾ ਆਏ ਨੇ ਰੈਡੀ, ਐ ਪੂਰੀ ਸੇਵਾ ਕਰ ਦਿੱਤਾ ਆ।
ਹੂੰ।
ਲਓ ਬਈ, ਪੂਰੇ ਗਿਣ ਕੇ ਚਾਰ ਤੇ ਪੂਰੇ ਹੋ ਗਏ।